ਦੇਖੋ, Arvind Kejriwal ਇੱਕ ਸੋਚ ਦਾ ਨਾਂ ਹੈ, ਜਿਨ੍ਹਾਂ ਨੇ ਪੂਰੇ ਇੰਡੀਆ ਦੇ ਲੋਕਾਂ ਨੂੰ ਆਪਣੀ ਜਿਹੜੀ ਵੋਟ ਦੀ ਤਾਕਤ ਆ ਉਹਦੇ ਬਾਰੇ ਦੱਸਿਆ।
ਇਨਕਲਾਬ, ਬੋਲੇ ਸੋ ਨਿਹਾਲ।
ਪੜ੍ਹਾਈ ਦੇ ਵਿੱਚ ਇੰਨਾ ਉਹਦੇ ਵਿੱਚ ਜੋਸ਼।
ਹਰ ਇੱਕ ਇਨਸਾਨ ਕਰਦਾ, ਸਮੇਂ-ਸਮੇਂ ਦੇ ਨਾਲ ਸੰਘਰਸ਼ ਦੀ ਜੋ ਬੁਲੰਦੀ ਹੈ ਕਿਤੇ ਨਾ ਕਿਤੇ ਪਹੁੰਚਿਆ। ਸਰ, ਕੀ ਕਹਿਣਾ ਚਾਹੁੰਦੇ? ਪਹਿਲਾਂ ਦੱਸੋ ਕਿ ਅਰਵਿੰਦ ਕੁਮਾਰ ਦੀ ਗ੍ਰਿਫਤਾਰੀ ਨੂੰ ਲੈ ਕੇ ਅੱਗੇ ਨਾਲੋਂ ਜ਼ਿਆਦਾ ਵਰਕਰਾਂ 'ਚ ਕੀ ਖਾਸ ਵੇਖਣ ਨੂੰ ਮਿਲਿਆ ਸਰ?
ਦੇਖੋ, Arvind Kejriwal ਇੱਕ ਸੋਚ ਦਾ ਨਾਂ ਹੈ, ਜਿਨ੍ਹਾਂ ਨੇ ਪੂਰੇ ਇੰਡੀਆ ਦੇ ਲੋਕਾਂ ਨੂੰ ਆਪਣੀ ਜਿਹੜੀ ਵੋਟ ਦੀ ਤਾਕਤ ਆ ਉਹਦੇ ਬਾਰੇ ਦੱਸਿਆ ਹੈ ਔਰ ਆਮ ਲੋਕਾਂ ਨੂੰ ਜਗਾਇਆ ਹੈ। ਔਰ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ, ਭਾਜਪਾ ਦੀ ਸਰਕਾਰ ਵੱਲੋਂ, ਉਹਦਾ ਪੂਰੇ ਇੰਡੀਆ ਦੇ ਵਿੱਚ ਬਹੁਤ ਵੱਡਾ ਰੋਸ ਹੈ, ਕਿਉਂਕਿ ਆਮ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅੱਜ ਉਹਦੇ ਵਿਰੋਧ ਦੇ ਵਿੱਚ ਅੱਜ ਖਟਕੜ ਕਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਤੋਂ ਅਸੀਂ ਅੱਜ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਹੁੰ ਚੁੱਕੀ ਸੀ, ਉੱਥੇ ਹੀ ਅੱਜ ਜਿਹੜਾ ਵਰਤ ਰੱਖ ਕੇ ਉਹਨਾਂ ਦੀ ਜਿਹੜੀ ਰਿਹਾਈ ਵਾਸਤੇ ਮੰਗ ਕੀਤੀ ਗਈ ਔਰ ਵਿਰੋਧ ਪ੍ਰਦਰਸ਼ਨ ਜਿਹੜਾ ਇੱਥੇ ਸ਼ੁਰੂ ਕੀਤਾ ਗਿਆ।
ਸਰ, ਰਿਹਾਈ ਚਲੋ ਠੀਕ ਹੈ, ਹਰ ਇਨਸਾਨ ਕਾਨੂੰਨ ਆਪਣੇ ਤਰੀਕੇ ਨਾਲ ਚੱਲਦਾ, ਮਗਰ ਇਹ ਜਿਹੜਾ ਸਮਾਂ ਸੀ ਅਰਵਿੰਦ ਕੁਮਾਰ ਦੀ, ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ, ਇਹ ਜਿਹੜਾ ਸਮਾਂ ਈਡੀ ਦੀ ਗੱਲ ਕਰੀਏ ਜਾਂ ਬੀਜੇਪੀ ਦੀ ਗੱਲ ਕਰੀਏ, ਕਿਸ ਤਰੀਕੇ ਨਾਲ ਇਹ ਸਮਾਂ ਉਚਿਤ ਸਮਾਂ ਸੀ ਕਿ ਜਾਂ ਜਾਣਬੁੱਝ ਕੇ ਕੋਈ ਇੱਕ ਸ਼ੜਯੰਤਰ ਰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਜੇ ਨਰਿੰਦਰ ਮੋਦੀ ਡਰ ਰਿਹਾ ਆ ਤਾਂ ਉਹ Arvind Kejriwal ਤੋਂ ਡਰ ਰਿਹਾ ਔਰ ਡਰ ਵੀ ਉਹਦਾ ਹੀ ਆ। ਔਰ ਹਰ ਸਟੇਟ ਦੇ ਵਿੱਚ Arvind Kejriwal, Aam Admi Party ਤਗੜੇ ਹੋ ਕੇ ਚੋਣਾਂ ਲੜ ਰਹੀ ਹੈ ਔਰ ਉਹਦੇ ਡਰ ਨੂੰ ਵੇਖਦੇ ਹਾਂ ਇਲੈਕਸ਼ਨ ਦਾ ਮਾਹੌਲ ਆ, ਸਾਡੇ 1 ਜੂਨ ਨੂੰ ਵੋਟਾਂ ਪੈ ਰਹੀਆਂ ਨੇ, ਇਲੈਕਸ਼ਨ ਦੇ ਮਾਹੌਲ ਨੂੰ ਵੇਖਦਿਆਂ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ। ਸੋ ਬਹੁਤ ਮਾੜੀ ਗੱਲ ਹੈ, ਪਰ ਲੋਕ ਜਾਗਰੂਕ ਨੇ, ਲੋਕਾਂ ਨੂੰ ਪਤਾ ਹੈ ਕਿ Arvind Kejriwal ਉਹਨਾਂ ਦੇ ਨਾਲ ਧੱਕਾ ਕੀਤਾ ਗਿਆ, ਈਡੀ ਦੇ ਪਾਵਰਾਂ ਵਰਤ ਕੇ ਉਹਨਾਂ ਨੂੰ ਅੰਦਰ ਕੀਤਾ ਗਿਆ ਹੈ ਔਰ ਉਹਦਾ ਵਿਰੋਧ ਲੋਕਾਂ ਦੇ ਵਿੱਚ ਬਹੁਤ ਬਹੁਤ ਹੈ ਔਰ ਵੋਟਾਂ ਦੇ ਜ਼ਰੀਏ ਹੀ ਲੋਕ ਉਹਦਾ ਜਿਹੜਾ ਵਿਰੋਧ ਆ ਉਹ ਜ਼ਾਹਰ ਕਰਨਗੇ।
ਇਸ ਸਮੇਂ ਦੇ ਵਿੱਚ ਪਾਰਟੀ ਬਦਲਣਾ, Aam Admi Party ਨੂੰ ਛੱਡ, ਜਿਨ੍ਹਾਂ ਨੇ Aam Admi Party ਨੂੰ ਨੇ ਜਿਨ੍ਹਾਂ ਨੇ ਬੜੀਆਂ ਬੁਲੰਦੀਆਂ ਤੇ ਪਹੁੰਚਾਇਆ, ਅਸੀਂ ਕੁਝ ਮੰਤਰੀਆਂ ਦੀ ਗੱਲ ਕਰੀਏ ਜਾਂ ਕੁਝ ਐਮਪੀਆਂ ਦੀ ਗੱਲ ਕਰੀਏ, ਕਿਸੇ ਹੋਰ, ਉਹਨਾਂ ਦਾ ਪਾਰਟੀ ਛੱਡ ਕੇ ਜਾਣਾ ਕੀ ਲੱਗਦਾ ਤੁਹਾਨੂੰ?
ਹਰ ਬੰਦੇ ਦੀ ਆਪਣੀ ਸੋਚ ਹੈ ਜੀ, ਕੀ ਉਹਦਾ ਹੈਗਾ ਆ, ਕੀ ਕਿੱਥੇ ਉਹਨੂੰ ਚੰਗਾ ਮਹਿਸੂਸ ਹੁੰਦਾ। ਪਰ ਇਸ ਮੌਕੇ ਤੇ ਜਿਹੜੀ ਪਾਰਟੀ ਨੇ ਮਾਣ ਸਤਿਕਾਰ ਦਿੱਤਾ ਹੋਇਆ, MLA ਬਣਾਇਆ ਹੋਇਆ, ਐਮਪੀ ਬਣਾਇਆ ਹੋਇਆ, ਵਰਕਰਾਂ ਦੇ ਨਾਲ ਜਿੱਥੇ ਮੈਂ ਸਮਝਦਾ ਵਰਕਰਾਂ ਦੇ ਮਨ ਨੂੰ ਬਹੁਤ ਠੇਸ ਪਹੁੰਚਦੀ ਹੈ ਕਿ ਜਿਨ੍ਹਾਂ ਨੇ ਡੋਰ ਟੂ ਡੋਰ ਜਾ ਕੇ ਪ੍ਰਚਾਰ ਉਹਨਾਂ ਲੀਡਰਾਂ ਦਾ ਕੀਤਾ ਹੁੰਦਾ। ਸੋ ਜਲੰਧਰ ਦੇ ਵਿੱਚ ਵੀ ਇਦਾਂ ਹੋਇਆ, ਐਮਪੀ ਸਾਹਿਬ ਵੀ ਚਲੇ ਗਏ, MLA ਸਾਹਿਬਾਨ ਵੀ ਚਲੇ ਗਏ। ਸੋ ਮਾੜੀ ਗੱਲ ਹੈ, ਪਰ ਉਹਨਾਂ ਦੀ ਆਪਣੀ ਸੋਚ ਹੋ ਸਕਦੀ ਹੈ ਕਿ ਉਹਨਾਂ ਨੂੰ ਕਿੱਥੇ ਚੰਗਾ ਮਹਿਸੂਸ ਹੁੰਦਾ ਉੱਥੇ ਚਲੇ ਗਏ। ਸੋ ਉਹਨਾਂ ਨੂੰ ਬੈਸਟ ਵਿਸ਼ੇਜ਼ ਹੈ ਕਿ ਬਈ ਉਹਨਾਂ ਨੇ ਆਪਣਾ ਭਵਿੱਖ ਦਾ ਚੰਗਾ ਫੈਸਲਾ ਕਰਨ ਵਾਸਤੇ ਫੈਸਲਾ ਲਿਆ।
ਹੁਣ ਤੁਹਾਡੇ ਮਿਹਨਤੀ ਵਰਕਰਾਂ ਤੇ ਇਮਾਨਦਾਰ ਵਰਕਰਾਂ ਵਾਸਤੇ ਤੁਹਾਡਾ ਕੀ ਸੰਦੇਸ਼ ਹੈ ਸਰ?
ਦੇਖੋ, ਜੇ ਅਸੀਂ ਆਮ ਘਰਾਂ ਦੇ ਵਿੱਚੋਂ ਪਰਮਾਤਮਾ ਦੀ ਕਿਰਪਾ ਦੇ ਨਾਲ, ਲੋਕਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ MLA ਬਣੇ ਔਰ ਸਾਰੀ ਮਿਹਨਤ ਉਹਦੇ ਵਿੱਚ ਵਰਕਰ ਸਾਹਿਬਾਨ ਦੀ ਹੁੰਦੀ ਹੈ ਔਰ ਵਰਕਰ ਸਾਹਿਬਾਨ ਦਾ ਮਾਣ ਸਤਿਕਾਰ ਕਰਨਾ ਜੇ ਜ਼ਿੰਮੇਵਾਰੀ ਸਾਨੂੰ ਮਿਲ ਗਈ, ਸਾਡੀ ਡਿਊਟੀ ਹੈ, ਸਰਕਾਰ ਦੀ ਵੀ ਡਿਊਟੀ ਹੈ, ਪਾਰਟੀ ਦੀ ਡਿਊਟੀ ਹੈ ਔਰ ਸਾਡੀ ਵੀ ਉਨੀ ਹੀ ਬਰਾਬਰ ਦੀ ਜ਼ਿੰਮੇਵਾਰੀ ਹੈ ਔਰ ਵਰਕਰਾਂ ਦੇ ਸਹਿਯੋਗ ਦੇ ਨਾਲ ਹੀ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਨੇ ਉਹ ਜਿੱਤੀਆਂ ਜਾਣਗੀਆਂ। ਔਰ ਮੈਂ ਆਪਣੇ ਵੱਲੋਂ ਤਾਂ ਆਪਣੇ ਹਰੇਕ ਵਰਕਰ ਦਾ ਸਤਿਕਾਰ ਕਰਦਾ ਔਰ ਹਰ ਵਰਕਰ ਦਾ ਦਿਲੋਂ ਮਾਣ ਸਤਿਕਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਵਰਕਰਾਂ ਨੂੰ ਇਹ ਬੇਨਤੀ ਹੈ ਕਿ ਉਹ ਤਗੜੇ ਹੋ ਕੇ ਇੱਕ ਵਾਰੀ ਫੇਰ ਇਹ ਜਿਹੜੀ 2024 ਦੇ ਇਲੈਕਸ਼ਨ ਹੈ ਐਮਪੀ ਦੀ, ਉਹਦੇ ਵਿੱਚ ਵੱਧ ਤੋਂ ਵੱਧ ਆਪਣੇ ਐਮਪੀ ਬਣਾ ਕੇ ਭੇਜਣ ਤਾਂ ਜੋ Aam Admi Party ਹੋਰ ਮਜ਼ਬੂਤੀ ਨਾਲ ਅੱਗੇ ਹੋ ਕੇ ਲੋਕਾਂ ਦੇ ਕੰਮ।
ਟਾਂਡਾ, ਦਸੂਹਾ, ਕਿਹੜਾ ਏਰੀਆ ਆਪਣਾ?
ਮੇਰਾ ਦਸੂਹਾ ਹਲਕਾ ਹੈ ਜੀ।
ਦਸੂਹਾ, ਜੀ ਹਾਂ, thank you so much. Dasuya ਹਲਕੇ ਦੇ ਵਿੱਚ ਇੱਕ ਵਾਰੀ ਫਿਰ ਤੋਂ MLA ਸਾਹਮਣੇ ਆਪਣੇ ਦਿਲ ਦੀ ਭੜਾਸ ਆਮ ਜਨਤਾ ਨੂੰ, ਲੋਕਾਂ ਨੂੰ ਅਪੀਲ ਕੀਤੀ, ਕੱਢ ਕੇ ਦੱਸਿਆ ਕਿ ਜੋ ਸਮਾਂ ਇਸ ਟਾਈਮ ਬੀਜੇਪੀ ਕਰ ਰਹੀ ਹੈ, ਉਹ ਇਸ ਟਾਈਮ ਕਰਨ ਯੋਗ ਨਹੀਂ ਸੀ। ਫਿਰ ਵੀ।